ਅੱਜ ਤੁਸੀਂ ਤਪਾ ਮੰਡੀ ਵਿਖੇ ਪਹੁੰਚੇ ਹੋ ਜੀ, ਬੱਸ ਸਟੈਂਡ ਦਾ ਜਾਇਜ਼ਾ ਲਿਆ, ਕੀ ਕਹਿਣਾ ਚਾਹੁੰਦੇ ਹੋ ਜੀ?
ਅੱਜ ਅਸੀਂ ਸਾਡੀ ਸਮੂਹ ਪੀਆਰਟੀਸੀ ਟੀਮ, ਸਾਡੇ ਜੀਐਮ ਸਾਹਿਬ ਤੇ ਹਲਕਾ ਤੋਂ ਸਾਡੇ ਸਤਿਕਾਰਯੋਗ ਐਮਐਲਏ ਸਾਹਿਬ ਲਾਭ ਸਿੰਘ ਜੀ, ਸਾਰੇ ਅਸੀਂ ਇੱਥੇ ਅੱਜ ਜਾਇਜ਼ਾ ਲੈਣ ਆਏ ਹਾਂ। ਲਗਭਗ ਪੰਦਰਾਂ ਸਾਲ ਤੋਂ ਇਹ ਆਪਣਾ ਨਗਰ ਕੌਂਸਲ ਵੱਲੋਂ ਇਹ ਬੱਸ ਅੱਡਾ ਬਣਾਇਆ ਗਿਆ, ਪਰ ਨਾ ਕੋਈ ਲੌਂਗ ਰੂਟ ਦੀਆਂ ਬੱਸਿਸ, ਨਾ ਕੋਈ ਲੋਕਲ ਬੱਸਿਸ, ਅੱਡਾ ਬਿਲਕੁਲ ਬੰਦ ਪਿਆ। ਤੇ ਹੁਣ ਅਸੀਂ ਆਪਣੇ ਪੀਆਰਟੀਸੀ ਵੱਲੋਂ ਲੋਕਲ ਪ੍ਰਸ਼ਾਸਨ, ਨਗਰ ਕੌਂਸਲ ਤੇ ਐਮਐਲਏ ਸਾਹਿਬ ਦੇ ਸਹਿਯੋਗ ਨਾਲ ਅਸੀਂ ਪਲਾਨ ਬਣਾਵਾਂਗੇ ਤੇ ਬਹੁਤ ਜਲਦ ਇਸ ਅੱਡੇ ਨੂੰ ਅਸੀਂ ਸਟਾਰਟਿੰਗ ਫਸਟ ਫੇਜ਼ ਤੋਂ ਕਰਾਂਗੇ, ਲੋਕਲ ਬੱਸਿਸ ਤੋਂ, ਫਿਰ ਸਮੇਂ ਦੇ ਨਾਲ ਨਾਲ ਅਸੀਂ ਇਹਨੂੰ ਕੋਸ਼ਿਸ਼ ਕਰਾਂਗੇ ਵੀ ਅੱਡਾ ਕੰਮ।
ਜਿਸ ਤਰ੍ਹਾਂ ਅੱਡਾ ਪਰਚੀ ਕੱਟੀ ਜਾਂਦੀ ਹੈ ਬੱਸਾਂ ਦੀ ਜੀ, ਉਹ ਬੱਸ ਸਟੈਂਡ 'ਤੇ ਹੀ ਕੱਟੀ ਜਾਂਦੀ ਹੈ।
ਓਕੇ।
ਕੀ ਉਹਦਾ ਸਿਸਟਮ ਇੱਥੇ ਹੀ ਬਣੂਗਾ ਸਾਰਾ ਕੁਝ?
ਦੇਖੋ, ਜੇ ਮੰਨ ਲਓ ਅੱਡਾ ਆਪਾਂ ਚਾਲੂ ਕਰਦੇ ਹਾਂ ਤੇ ਉਹ ਸਿਸਟਮ ਦੇ ਅੱਡੇ ਤੇ ਹੀ ਹੋਊਗਾ, ਹੱਕ ਅੱਡੇ ਦੇ ਹੀ ਬਣਦਾ ਅੱਡਾ ਪਰਚੀ ਲੈਣ ਦਾ।
ਕੀ ਮਿੰਨੀ ਬੱਸਾਂ ਵੀ ਇਹਦੇ ਵਿੱਚ ਆਉਣਗੀਆਂ ਸਰ?
ਕੱਟੀ ਜਾਂਦੀ ਹੈ।
ਹੁਣ ਉੱਥੇ ਕੱਟੀ ਜਾਂਦੀ ਹੈ।
ਸਰ, ਮਿੰਨੀ ਬੱਸਾਂ ਵੀ ਇਹਦੇ ਵਿੱਚ ਆਉਣਗੀਆਂ?
ਕਿਵੇਂ?
ਮਿੰਨੀ ਬੱਸਾਂ ਵੀ ਆਉਣਗੀਆਂ?
ਮਤਲਬ ਪਤਾ ਗੱਲ ਕੀ, ਦੇਖੋ, ਅਸੀਂ ਤੇ ਪੰਦਰਾਂ ਸਾਲ ਤੋਂ ਜਿਹੜੀ ਚੀਜ਼ ਬੰਦ ਪਈ ਹੈ, ਅਸੀਂ ਪ੍ਰਸ਼ਾਸਨ ਨਾਲ ਬੈਠ ਕੇ ਪਲਾਨ ਬਣਾਵਾਂਗੇ। ਕੋਸ਼ਿਸ਼ ਹੈ ਵੀ ਜਿੰਨੀਆਂ ਲੋਕਲ ਬੱਸਿਸ ਤੋਂ ਸ਼ੁਰੂ ਕਰਾਂਗੇ, ਚਾਹੇ ਸਾਡੀ ਪੀਆਰਟੀ ਬੱਸਿਸ ਹੈ, ਚਾਹੇ ਲੋਕਲ, ਚਾਹੇ ਮਿਨੀ ਬੱਸਿਸ, ਜਿੰਨੀਆਂ ਵੀ ਪ੍ਰਾਈਵੇਟ ਬੱਸਿਸ ਆ, ਉਹਨਾਂ ਤੋਂ ਸ਼ੁਰੂ ਕਰਾਂਗੇ ਇਹਨੂੰ ਵੀ ਆਪਾਂ ਅੱਡੇ ਨੂੰ ਕਾਮਯਾਬ ਕਰਾਂਗੇ।